हम विशेष रूप से अग्रवाल धर्मशाला के प्रधान।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਪ੍ਰਧਾਨ ਜੀ,
ਕੈਬਨਿਟ ਮੰਤਰੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਬਾਈ ਜਨਵਰੀ ਸ਼੍ਰੀ ਰਾਮ ਮੰਦਿਰ ਦੇ ਅੱਜ ਇੱਕ ਸਾਲ ਪੂਰਾ ਹੋਣ ਜਾ ਰਿਹਾ ਹੈ।
ਇਸ ਸ਼ੁਭ ਦਿਹਾੜੇ ਤੇ ਮੈਂ ਸਾਰੇ ਹੀ ਸਮਾਣਾ ਨਿਵਾਸੀਆਂ ਨੂੰ
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਸ਼੍ਰੀ ਰਾਮ ਮੰਦਿਰ ਜੀ ਦੇ ਮੰਦਿਰ ਦੇ ਇੱਕ ਸਾਲ ਹੋ ਗਿਆ ਅਯੋਧਿਆ ਦੇ।
ਮੈਂ ਆਪਣੀ ਸੰਸਥਾ ਅਮੋਘ ਵੱਲੋਂ ਸਾਰੇ ਹੀ ਸਮਾਣਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਸ੍ਰੀ ਮਹਾਵੀਰ ਦਲ ਦੇ ਇਸ ਉਪਰਾਲੇ ਦੇ ਉੱਪਰ ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਹੈ, ਜਦ ਉਹਨਾਂ ਨੇ ਸਮੂਹਿਕ ਰਮਾਇਣ ਦਾ ਜਿਹੜਾ ਜੋ ਪਾਠ ਹੈ ਧਰਮਸ਼ਾਲਾ ਵਿੱਚ ਅ, ਰਖਵਾਇਆ ਹੈ, ਜੋ ਕਿ ਅੱਜ ਬਾਈ ਤਾਰੀਖ ਨੂੰ ਸ਼ੁਰੂ ਹੋਣ ਜਾ ਰਿਹਾ ਹੈ ਤੇ ਕੱਲ੍ਹ ਤੇਈ ਤਾਰੀਖ ਨੂੰ ਇਹਦਾ ਭੋਗ ਪਏਗਾ। ਧੰਨਵਾਦ।
ਵਿਵੇਕ ਮਿੱਤਲ ਜੀ, ਸਾਬਕਾ ਪ੍ਰਧਾਨ ਰਾਮਲੀਲਾ ਮੰਦਿਰ ਕਮੇਟੀ, ਜੋ ਕਿ ਪ੍ਰਯਾਗਰਾਜ ਦੇ ਵਿੱਚ ਕੁੰਭ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ, ਅੱਜ ਉਹਨਾਂ ਵੱਲੋਂ, ਉਹਨਾਂ ਦੇ ਸਾਰੇ ਮੈਂਬਰਾਂ ਵੱਲੋਂ ਉਰੇ ਲੰਗਰ ਦੀ ਸੇਵਾ ਅਗਰਵਾਲ ਧਰਮਸ਼ਾਲਾ ਦੇ ਵਿੱਚ ਅੱਜ ਦੋ ਦਿਨਾਂ ਦਾ ਲੰਗਰ ਦੀ ਸੇਵਾ ਨਿਭਾਈ ਗਈ ਹੈ। ਵਿਸ਼ੇਸ਼ ਤੌਰ ਤੇ ਉਰੇ ਸਮਾਣਾ ਪਹੁੰਚੇ ਨੇ ਪ੍ਰਯਾਗਰਾਜ ਤੋਂ। ਜੈ ਸ਼੍ਰੀ ਰਾਮ। ਹਾਂਜੀ, ਕੀ ਕਹਿਣਾ ਚਾਹੋਗੇ?
ਸਰ, ਇਸ ਸ਼ੁਭ ਮੌਕੇ ਤੇ ਸਾਰੇ ਹੀ ਸਮਾਣਾ ਨਿਵਾਸੀ ਔਰ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਹੈ ਬਹੁਤ ਸਾਰੀ। ਅੱਜ ਸਾਡੇ ਪ੍ਰਧਾਨ ਅਮੋਘ ਸੰਸਥਾ, ਨਵਗਠਿਤ ਸੰਸਥਾ ਅਮੋਘ ਦੇ ਪ੍ਰਧਾਨ ਵਿੱਕੀ ਸਪੈਸ਼ਲ ਕੁੰਭ ਤੋਂ ਸਮਾਣੇ ਇਸੀ ਵਾਸਤੇ ਆਏ ਹੈ। ਤੇ ਅਸੀਂ ਜਿਹੜੀ ਲੰਗਰ ਸੇਵਾ ਹੈ, ਇਹ ਈਸ਼ਵਰ ਰਾਮ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਦਿੱਤੀ ਹੈ। ਤਾਂ ਇੱਕ ਵਾਰ ਫਿਰ ਬਹੁਤ ਸਾਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ।